ਤਾਂ ਇੱਕ ਜਵਾਨ ਮੁੰਡੇ ਦੇ ਗੋਲੀਆਂ ਚਲਾਈਆਂ ਗਈਆਂ ਨੇ, ਘਰ ਦੇ ਅੰਦਰ ਹੀ ਤਾੜ-ਤਾੜ ਫਾਇਰਿੰਗ ਕੀਤੀ ਗਈ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਸ ਸ਼ਖਸ ਉੱਤੇ, ਜਿਸ ਨੌਜਵਾਨ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉਸ ਦੀ ਉਮਰ ਮਹਿਜ਼ ਵੀਹ ਸਾਲਾਂ ਦੀ ਦੱਸੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕਿ ਕੰਧ ਟੱਪ ਕੇ ਇਹ ਨੌਜਵਾਨ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਸਿੱਧਾ ਇੱਕ ਜਵਾਨ ਮੁੰਡੇ ਉੱਤੇ ਗੋਲੀਆਂ ਚਲਾ ਦਿੰਦੇ ਨੇ, ਜਿਸ ਦੌਰਾਨ ਉਹ ਗੰਭੀਰ ਹਾਲਤ ਦੇ ਵਿੱਚ ਹਸਪਤਾਲ 'ਚ ਜੇਰੇ ਇਲਾਜ ਹੈ। ਪਰ ਇਸ ਘਟਨਾ ਦੇ ਮਗਰੋਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਏ ਸੀ ਤੇ ਉਹਨਾਂ ਵੱਲੋਂ ਸਿੱਧਾ ਘਰ ਦੇ ਅੰਦਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਭੈਣ ਵੱਲੋਂ ਕਿਹਾ ਵੀ ਜਾਂਦਾ ਕਿ ਮੈਂ ਆਪਣੇ ਭਰਾ ਨੂੰ ਅੰਦਰ ਕੱਢਦੀ ਰਹੀ, ਪਰ ਉਹ ਮੁੰਡੇ ਘਰ ਦੇ ਅੰਦਰ ਦਾਖਲ ਹੋ ਕੇ ਹੀ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੌਰਾਨ ਘਰ ਦੇ ਵਿੱਚ ਮੌਕੇ ਤੇ ਹੀ ਲਹੂ ਲੁਹਾਨ ਉਹ ਨੌਜਵਾਨ ਹੋ ਜਾਂਦਾ ਹੈ। ਜਲਦੀ ਜਲਦੀ ਪਰਿਵਾਰਕ ਮੈਂਬਰਾਂ ਵੱਲੋਂ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਇਸ ਸਮੇਂ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਮਾਛੀਵਾੜਾ ਥਾਣੇ ਦੇ ਅਧੀਨ ਪਿੰਡ ਚੱਕ ਲੋਹਟ ਵਿਖੇ ਤੋਂ ਸਾਹਮਣੇ ਆਇਆ, ਜਿੱਥੇ ਚਾਰ ਅਸਲਾਧਾਰੀ ਅਣਪਛਾਤੇ ਹਮਲਾਵਰਾਂ ਨੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਨੇ। ਗੋਲੀਆਂ ਚਲਾਉਣ ਵਾਲੇ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਅਤੇ ਵੀਹ ਸਾਲਾ ਨੌਜਵਾਨ ਨੂੰ ਜ਼ਖਮੀ ਕਰ ਗਏ। ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਹੈ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਐਸਐਸਪੀ ਜੋਤੀ ਯਾਦਵ ਵੀ ਮੌਕੇ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਪੂਰੇ ਘਟਨਾ ਦੀ ਤਫਤੀਸ਼ ਕੀਤੀ ਜਾ ਰਹੀ ਹੈ, ਹਰ ਐਂਗਲਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਸ਼ਖਸ ਕੌਣ ਸੀ ਤੇ ਇਹ ਕੀ ਰੋਲਾ ਚੱਲ ਰਿਹਾ ਹੈ। ਤਾਂ ਹਰ ਮਾਮਲੇ ਦੀ ਬਾਰੀਕੀ ਦੇ ਨਾਲ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ।
ਸਵੇਰੇ ਉੱਤੇ ਅਸੀਂ- ਮੈਂ ਉਰੇ ਤੋਂ ਗੱਡੀ ਨਿਕਲੀ, ਉਰੇ ਮੈਂ ਬਾਹਰ ਸੀਗੀ ਇੱਥੇ, ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ। ਫਿਰ ਉਹਨਾਂ ਤਿੰਨ ਚਾਰ ਜਾਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਨਾ ਥੋੜਾ ਜਿਹਾ ਕੁਝ ਦਿਖਦਾ ਆ, ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ। ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ। ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ, ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੌਲਾਂ ਸੀਗੀਆਂ ਉਹਨਾਂ ਦੇ ਹੱਥਾਂ 'ਚ। ਤੇ ਫਿਰ ਉਹ ਅੰਦਰ ਨੂੰ ਚੱਲ ਗਿਆ ਜਦੋਂ, ਤੇ ਫਿਰ ਨਾ ਉਹ ਇੱਕ ਜਦੋਂ ਨਾ ਫਾਇਰਿੰਗ ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮ- ਮਤਲਬ ਅਮ, ਅਹ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਇੱਥੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ, ਅਸੀਂ ਸਾਰਿਆਂ ਨੇ ਫੜੀ ਹੋਈ ਸੀਗੀਆਂ। ਤੇ ਫਿਰ ਉਹਨੇ ਭੰਨ ਕੇ ਨਾ ਫਿਰ ਉਹਦੇ ਫਿਰ ਉਹ- ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਕਿੰਨੀਆਂ ਗੋਲੀਆਂ ਵੱਜੀਆਂ ਨੇ?
ਗੋਲੀਆਂ ਪਤਾ ਨਹੀਂ ਇੰਨਾ ਨੀ ਪਤਾ, ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ, ਪਿੱਠ ਪਰ ਇੱਥੇ ਬਾਕੀ ਪਰ ਵੱਜੀ ਹੋਈ ਸੀਗੀ, ਇੱਕ ਇੱਥੇ ਕੋਲ ਵੀ ਵੱਜੀ ਸੀਗੀ।
ਤੇ
ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣ? ਠੀਕ ਨੇ ਜਾਂ ਕਿਸ ਤਰ੍ਹਾਂ?
ਉਹ ਪਤਾ ਨਹੀਂ ਅਜੇ ਕੁਝ ਵੀ, ਹਲੇ ਐਡਮਿਟ ਕਰ ਲੈ ਕੇ ਗਏ ਹੋਏ ਆ ਉਹਨਾਂ ਨੂੰ।
ਤੇ ਕਿੰਨੇ ਵਜੇ ਦੀ ਘਟਨਾ ਹੈਗੀ ਸੀ?
ਸਵੇਰ ਦੀ ਉਹ ਆਵਾਜ਼ ਸਾਢੇ ਕੁ ਨੌ ਵਜੇ ਦੀ ਕਰੀਬ ਆ, ਬਸ ਇੰਨਾ ਕੁ ਟਾਈਮ ਸੀਗਾ।
ਸਾਡੇ ਉਰੇ ਸਾਡੇ ਨਿਓ ਪੱਟੀ ਹੋਈ ਹੈ ਪਿੱਛੇ ਸਾਡੀ ਕੰਧ ਦੇ, ਮੇਰੇ ਤਾਏ ਸਹੁਰੇ ਨਾਲ ਰੋਲਾ ਹੈ। ਉਹ ਜਾਣੀ ਫੈਸਲਾ ਤਾਂ ਪਰਸੋਂ ਹੋ ਗਿਆ, ਜਾਣੀ ਇਹ ਡੈਡੀ ਤਾਂ ਮੰਨਦੇ ਨਹੀਂ ਹੈਗੇ ਫੈਸਲੇ ਨੂੰ, ਜਾਣੀ ਚਲੋ ਉਧਰ ਰਲ ਮਿਲ ਕੇ ਕਰਾਤਾ। ਫਿਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇੱਧਰ ਨੂੰ, ਜਾਣੀ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਵੀ। ਜਾਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਡਾਸੀਆਂ ਲੈ ਕੇ ਆਏ ਹੋਏ ਤੇ ਅਹ, ਅਹ ਜਿੱਦਣ ਲੜਾਈ ਹੋਈ। ਗੰਡਾਸੀਆਂ ਲੈ ਕੇ ਆਏ ਸਾਨੂੰ, ਅਸੀਂ ਅੰਦਰੇ ਬੜੇ ਰਹੇ। ਸਾਡੇ ਕੁੰਡਾ ਲਾ ਕੇ ਅਸੀਂ ਤਾਂ ਸਾਰੇ ਅੰਦਰ ਬੜੇ ਰਹੇ। ਉਹ ਐਂ ਕਹਿੰਦੇ, ਤੁਸੀਂ ਬਾਹਰ ਨਿਕਲੋ, ਤੁਹਾਨੂੰ ਖਤਮੇ ਕਰ ਦੇਣੇ ਸਾਰਿਆਂ ਨੂੰ।
ਮੈਂ ਕੱਲੀ ਹੋ ਸੀਗੀ ਉੱਧਰ ਜਿੱਦਣ ਆਏ ਤੇ ਉਹ।
ਕੌਣ ਕਹਿੰਦਾ ਸੀਗਾ ਜੀ ਇਹ?
ਮੇਰੇ ਤਾਏ ਸਹੁਰੇ ਦੇ ਮੁੰਡੇ ਕਹਿੰਦੇ ਤੇ ਇੱਕ ਨਾ ਕਾਲਾ, ਇੱਕ ਨਾ ਦੁਹਾਨ ਹੈ, ਇੱਕ ਨਾ ਜਸਵੰਤ ਹੈ।
ਹੂੰ।
ਉਹਨਾਂ ਦੀ ਤੀ ਘਰ ਵਾਲੀਆਂ ਵੀ ਆਈਆਂ ਨੇ ਤਿੰਨੇ।
ਜਿਹੜੀ ਫਾਇਰਿੰਗ ਹੋਈ ਹੈ, ਉਹ ਕਿਹਦੇ ਤੇ ਹੋਈ ਹੈ?
ਉਹ ਏਦਾਂ ਹੋਈ ਫਾਇਰਿੰਗ, ਦਰਵਾਜ਼ਾ ਖੜਕਦਾ, ਜਾਣੀ ਮੇਰਾ ਬੇਟਾ ਤਾਂ ਅੰਦਰ ਦਾ, ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਾਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ ਔਰ ਉੱਥੇ ਲਾਗੇ ਚਲਾਣ ਫਾਇਰਿੰਗ।
ਕਿੰਨੇ ਕੁ ਜਣੇ ਮੁੰਡੇ?
ਚਾਰ ਤੇ ਹੀ ਮੈਂ ਜਾਣੀ ਉਦਾਂ ਦੇਖ ਲਿਆ ਮੈਂ ਥੱਲੇ ਨੂੰ।
ਤੁਸੀਂ ਪਹਿਚਾਣਦੇ ਹੋ ਉਹਨਾਂ ਨੂੰ?
ਮੈਂ ਦੋ ਪਰਚਾਣੇ।
ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਾਣੀ ਮੈਂ ਉਦਾਂ ਦੇਖੇ ਆ ਦੋ ਬੰਦੇ। ਤੇ ਗੋਲੀਆਂ ਤਾਂ ਪਤਾ ਹੀ ਨਹੀਂ ਜਾਣ ਗਿਣ ਤੇ ਚਲਾਈਆਂ।
ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਚਲਾਈਆਂ?
ਪਹਿਲਾਂ ਇੱਥੇ ਚਲਾਈਆਂ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ। ਮੁੰਡੇ ਦੇ ਪਤਾ ਨਹੀਂ ਦੋ ਲੱਗੇ, ਪਤਾ ਨੀ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ ਉਮਰ ਕਿੰਨੀ ਹੈ, ਕੀ ਕੰਮ ਕਰਦਾ?
ਵੀਹ ਸਾਲ ਦਾ ਮੁੰਡਾ, ਖੇਤੀ ਉਹ ਕਰਦੇ ਜੀ ਅਸੀਂ, ਜਾਣੀ ਉਹਦਾ ਘਰੇ ਰਹਿੰਦਾ, ਪਲੱਸ ਟੂ ਕੀਤੀ ਹੋਈ ਹੈ।
ਕੋਈ ਲਾਗ ਡਾਟ ਹੈਗੀ ਹੈ ਕਿਸੇ ਨਾਲ?
ਕੋਈ ਬਸ ਉਹਨਾਂ ਨਾਲ ਇਹ, ਸਾਡੀ ਹੋਰ ਕਿਸੇ ਨਾਲ ਨਹੀਂ। ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊ ਹੈ, ਕਿਤੇ ਪੁੱਛ ਕੇ ਵੀ ਦੇਖ ਲਿਓ ਵੀ ਕੋਈ ਇਹ ਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਦਾ ਵੀ ਉਹਦਾ ਇੰਨਾ ਸਾਡਾ ਸਾਊ ਹੈ। ਮੇਰਾ ਮੁੰਡਾ ਤਾਂ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ।
ਪਹਿਲਾਂ ਕਦੇ ਕੋਈ ਧਮਕੀ ਵਗੈਰਾ ਆਈ ਹੋਵੇ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ?
ਨਹੀਂ, ਕਦੇ ਵੀ ਨਹੀਂ, ਕੁਛ ਵੀ ਨਹੀਂ ਹੈਗਾ, ਕੋਈ ਹੋਰ ਨਹੀਂ, ਬਸ ਉਹਨਾਂ ਨਾਲ ਹੀ ਹੈ। ਇੱਕ ਉਹਨਾਂ ਦਾ ਕੋੜਮਾ ਲਵਾਨਗੜ੍ਹ ਉਹਨਾਂ ਦਾ ਪਿੰਡ, ਉਹ ਜਾਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ, ਭਿੰਦਰ ਆ ਉਹਨਾਂ ਦਾ ਨਾਮ।
ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ?
ਕੈਮਰੇ ਸਾਡੇ ਨਹੀਂ ਜੀ ਹੈਗੇ ਹਜੇ, ਅਸੀਂ ਤਾਂ ਹੁਣੇ ਆਏ ਆ, ਸਾਡੇ ਤਾਂ ਕੰਮ ਚੱਲਦਾ।
ਹੂੰ। ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ?
ਮੈਂ ਇੱਥੇ ਬੈਠੀ ਸੀ, ਮੁੰਡਾ ਮੇਰਾ ਅੰਦਰ ਦਾ, ਮੈਂ ਬੁਲਾਇਆ ਉਹਨੂੰ, ਮੈਂ ਕਿਹਾ ਗੇਟ ਖੜਕਦਾ। ਜਾਣੀ ਆਹ, ਪਹਿਲਾਂ ਇੱਥੋਂ ਉੱਥੇ ਚਲਾਉਂਦੇ ਆ ਗਏ, ਉਹ ਤਾਂ ਗੋਲੀਆਂ ਪਰ ਲਾਗੇ ਚਲਾਣ।
ਅੰਦਰ ਵੜ ਕੇ ਗੋਲੀਆਂ ਮਾਰੀਆਂ?
ਫਿਰ ਅਸੀਂ ਜਦ ਮੈਂ ਦਵਾਂ ਦਾ ਮੈਂ ਇਹਨੂੰ ਆਪਣੀ ਬੇਟੀ ਨੂੰ ਲੜਾਈ, ਆਪਣੇ ਬੇਟੇ ਨੂੰ ਲੜਾਇਆ ਅੰਦਰ ਨੂੰ, ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਵੜੇ।
ਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਜਾਂ ਤੁਹਾਡੇ ਤੇ ਵੀ ਕਿਸੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਇਕੱਲੇ ਬੇਟੇ ਦੇ। ਹੁਣ ਇਹ ਤਾਂ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਦੇ ਹੀ ਚੱਲੀਆਂ ਵੀ ਉਹਦਾ ਉਹ ਹੋਈਆਂ, ਉਹਦੇ ਦੇ ਜੀ ਉਹਦੇ ਹੀ ਚੱਲੀ ਹੈ ਇੱਕ, ਅੰਦਰ ਜਾ ਕੇ ਸਾਰਿਆਂ ਦੇ ਲਾਗੇ ਚਲਾਣ। ਇਹਦੇ ਡੈਡੀ ਨੇ ਸਮਾਂ ਇੱਕ ਫੜਿਆ ਵੀ ਹੈ, ਉਹਦੀ ਟੋਪੀ ਵੀ ਉਤਰੀ ਅੰਦਰ, ਅਹ ਜਾਂ- ਨਤੀ ਉਹ ਨੱਠ ਗਏ ਫਿਰ। ਜਦ ਅਸੀਂ ਇੱਕ ਸੌ ਬਾਰਾਂ ਤੇ ਫੋਨ ਵੀ ਲਾਇਆ, ਹੁਣ ਸਾਨੂੰ ਪਤਾ ਹੀ ਨਹੀਂ ਵੀ ਕਿਹਦੇ ਤੇ ਆਏ। ਹੁਣ ਸਾਨੂੰ ਏਦਾਂ ਕਿ ਸਾਡੇ ਕਿਹੜੇ ਕੋਈ ਉਹ ਸੀ।
ਕਿੰਨੇ ਜਣਿਆਂ ਦੇ ਕੋਲ, ਉਹਨਾਂ ਦੇ ਕੋਲ ਹਥਿਆਰ ਸੀਗੇ?
ਉਹਨਾਂ ਚਾਰਾਂ ਕੋਲੇ ਤੇ ਹਥਿਆਰ।
ਅ, ਚਾਰਾਂ ਕੋਲ ਕਿਹੜੇ ਹਥਿਆਰ?
ਆਹ ਗੋ ਆਹ ਹੀ ਤੇ ਛੋਟੇ ਇਹਨਾਂ ਨੇ ਉਹ ਦੀਆਂ ਗੰਦਾਂ ਦੀਆਂ ਨੇ, ਇੱਕ ਲਾ ਲੰਬੀ ਦੀ।
ਪੁਲਿਸ ਪ੍ਰਸ਼ਾਸਨ ਪੁਲਿਸ
ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਇਸੇ ਮੌ- ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਅ, ਕਿ ਜਸਪ੍ਰੀਤ ਅ, ਨਾਂ ਦਾ ਮੁੰਡਾ ਹੈਗਾ, ਜਿਹਨੂੰ ਅ, ਇਹ ਚਕਲੋਟ ਪਿੰਡ ਦੇ ਬਾਹਰ, ਅ, ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ, ਅ, ਚਾਰ ਮੂੰਹ ਢੱਕੇ ਅ, ਅਣਪਛਾਤੇ ਵਿਅਕਤੀਆਂ ਨੇ ਅ, ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਅ, ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਅ, ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਅ, ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਅ, ਕਾਰਨ ਹੈ, ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ, ਉਹ ਸਾਰੇ ਕੇ ਸਾਰੇ ਐਂਗਲਸ ਨੂੰ ਅ, ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਕਿੰਨੇ ਕੁ ਫਾਇਰ ਹੋਏ ਹੈਗੇ ਆ?
ਅ, ਅ, ਚਾਰ ਜਾਂ ਪੰਜ ਉਹਨੂੰ I think ਗੋਲੀਆਂ ਵੱਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ ਤੇ I think ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ I think ਹਥਿਆਰ ਯੂਜ਼ ਹੋਏ, तो ਸਾਰਾ का ਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਤਫਤੀਸ਼ ਸ਼ੁਰੂ ਹੋ ਚੁੱਕੀ ਹੈ ਤੇ ਅੱਗੇ ਅ, ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ, ਮੀਡੀਆ ਦੇ ਨਾਲ ਵੀ ਸਾਂਝਾ ਕਰ।